ਮਾਗੀ ਮੇਲੇ ਤਖਤਪੁਰ ਅਚ ਅਕਾਲੀ ਦਲ ਵੱਲੋਂ ਸੁਖਵੀਰ ਬਾਦਲ ਨੇ ਕੀਤੀ ਕਾਨਫਰੰਸ ਪੰਜਾਬ 'ਚ ਜੋ ਵਿਕਾਸ ਅਕਾਲੀ ਦਲ ਨੇ ਕੀਤਾ ਉਹ ਕਿਸੇ ਹੋਰ ਸਰਕਾਰ ਨੇ ਨਹੀਂ ਕੀਤਾ ਹੁਣ ਆਤਮ ਹਤ ਮਾਨ ਆ ਮੁੱਖ ਮੰਤਰੀ ਕਹਿੰਦੇ ਲਾਇਕ ਹੈ ਇਹ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ ਮੈਂ ਕਹਿੰਦਾ ਕੁਛ ਨਾ ਛੋੜਿਆ ਦੇਖੋ ਇੰਨਾ ਠੀਕ ਹੈ ਇੰਨਾ ਬਦਲਾ ਪੰਜਾਬ ਨੂੰ ਦੇਖੋ ਪੰਜਾਬ ਦਾ ਮੁੱਖ ਮੰਤਰੀ

آپ کو جھاڑو والے نوکری کرتی جگہ نوکری کرتی مینو دس دیا

ਦੇਰ ਤੱਕਿਆ ਪਾਰਲੀਮੈਂਟ ਦੇਚਾ ਆ ਗਿਆ ਹਰੇ ਕਹਿੰਦੇ ਕਿ ਕਾਲੀ ਜੱਟੋ ਲਈ ਹਮੇ ਸਾਰੇ ਕਹਿੰਦੇ ਆਹ ਤੇ ਖੋਡੀ ਕਜੈਰੀ ਚ ਸਾਡੇ ਫਿਰ ਤੇ ਹੱਥਾਂ ਨਾਲ ਤੋਂ ਸੰਤੜਣਾ ਕਰਦੇ ਤੇ ਪੰਜਾਬ ਤੜਦਾ ਹੋ ਜਾਊਗਾ ਤੇ ਖੁਦ ਮੈਂ ਨਾ ਕਿਹੜਾ ਸਰਕਾਰ ਵਾਪਸ ਆਜੂਗੀ ਕਾਲੀ ਸਰਕਾਰ ਕਾਲੀ ਜੱਟ ਦੀ ਖੜਦਾ ਦੀ ਸਰਕਾਰ ਲਿਆਓ ਉਹਦੇ ਬਾਅਦ ਦੇਖੋ ਵਾਪਸ ਖੁਦ ਕਿਹੜੇ ਤੇ ਖੁਸ਼ੀਆਂ ਹੋਣਗੀਆਂ ਵਾਹੀ ਦੀ ਫਲਸਾ ਵਾਹੀ ਦੀ ਫਲਸਾ